ਨੀਲੇ ਵਸਤਰ ਲੈ ਕੱਪੜੇ ਫਾੜੇ, ਤੁਰਕ ਪਠਾਣੀ ਅਮਲ ਗਿਆ। ਭਾਈ ਮਾਨ ਸਿੰਘ ਨੇ ਜਿਹੜਾ ਗੁਰੂ ਜੀ ਤੋਂ ਆਗਿਆ ਲੈ ਕੇ ਇੱਕ ਨੀਲੀ ਲੀਰ ਚੁੱਕ ਕੇ ਕਹਿੰਦੇ ਆਪਣੀ ਪੱਗ 'ਚ ਟੰਗ ਲਈ, ਜਿੱਥੋਂ ਕਹਿੰਦੇ ਨਿਹੰਗ ਸਿੰਘਾਂ ਦੇ ਫਰਲੇ ਦਾ ਜਨਮ ਹੋਇਆ।
ਸਹੀ ਮੁਸਲਮਾਨਾਂ ਦਾ ਰੰਗ ਆ। ਮੁਸਲਮਾਨ ਪੀਰ ਜਿਹੜੇ ਉਹ ਨੀਲਾ ਰੰਗ ਪਾਉਂਦੇ ਆ। ਵੀ ਸਾਡੇ ਧਰਮ ਦੇ ਪੈਗੰਬਰ ਕਹਾਓ ਨੀਲਾ ਬਾਣਾ ਪਾ ਕੇ।
ਠੀਕ ਹੈ ਜੀ।
ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਸਮਾਂ ਆਊਗਾ ਤੁਹਾਡੇ ਧਰਮ ਦੇ ਪੀਰ ਵੀ ਕਹਾਵਾਂਗੇ। ਤੇ ਜਦੋਂ ਫਿਰ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਨਿਕਲੇ ਸਤਿਗੁਰੂ, ਤੇ ਉਹ ਪੀਰ ਕਹਾਇਆ ਮਹਾਰਾਜ ਨੇ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ ਵੀ, ਕਰਨੀ ਨਾਮਾ ਦੇ ਬਚਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕੀਤੇ।
ਹਾਂ, ਇਹ ਵੀ ਗੱਲ ਸਾਡੇ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਜਿਹੜਾ ਰਾਜ ਕਰੇਗਾ ਖਾਲਸਾ ਵੀ ਉਹ ਗੁਰੂ ਨਾਨਕ ਪਾ
ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਬਚਨ ਆ। ਮਹਾਰਾਜ ਕਹਿੰਦੇ ਵੀ ਜਿਹੜੇ ਪਰਬਤ ਆ ਨਾ, ਉਹ ਅੰਨ ਧਨ ਦੇਣਗੇ, ਲਾਲ ਦੇਣਗੇ, ਹੀਰੇ ਮੋਤੀ ਪਰਬਤਾਂ ਤੋਂ ਪ੍ਰਗਟ ਹੋਣੇ ਆ। ਵੀ ਇਹੋ ਜਿਹਾ ਰਾਜ ਆਊਗਾ ਖਾਲਸੇ ਦਾ। ਜੇ ਇਤਿਹਾਸ ਨੂੰ ਪੜ੍ਹੀਏ ਤੇ ਪਤਾ ਲੱਗਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸ਼ਸਤਰਧਾਰੀ ਸੀਗੇ।
ਇਹ ਸਹੀ ਗੱਲ ਹੈ, ਇੱਥੋਂ ਸਰੀਰ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਜਰਾਬਾਂ ਤੋਂ ਹੀ।
ਹੂੰ।
ਤੇ ਚੋਲਾ ਸਾਹਿਬ ਪਾਤਸ਼ਾਹੀ ਦਸਵੀਂ ਦਾ। ਇਹ ਤਿਆਰੀ ਮੈਨੂੰ ਲੱਗਦਾ ਵੀ ਜੇ ਪਿੰਡ ਦੇ ਵਿੱਚ ਨਾ ਪੰਜ ਸੌ ਘਰ ਆ ਤਾਂ ਇੱਕ ਅੱਧਾ ਘਰ ਜਿਹੜਾ ਇਹ ਵੀ ਰੰਗ ਰੁੰਗ ਕਰਾਉਂਦਾ। ਮੈਨੂੰ ਲੱਗਦਾ ਨਹੀਂ ਇਹ ਰੰਗ ਰੁੰਗ ਕਰਾਉਂਦੇ ਆ, ਰੰਗ ਵਾਲੇ ਕੰਮ ਦੇ ਹੱਕ 'ਚ ਹੈ ਨਹੀਂ ਇਹ।
ਆਪਾਂ ਗਲੀ ਹੋਰ ਵਿੱਚ ਦੀ ਆਏ ਆ ਨਾ, ਇਹ ਤੇ ਮੁੜ ਕੇ ਬੰਦ ਹੋਊਗੀ।
ਅੱਛਾ
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆਪਾਂ ਆਏ ਹੋਏ ਆ faridkot ਜ਼ਿਲ੍ਹੇ ਦੇ ਵਿੱਚ, ਮਾਲਵੇ ਦੇਸ਼ ਦੇ ਆਪਾਂ ਸੈਰ ਕਰ ਰਹੇ ਆ ਤੇ ਅੱਜ ਪੁੱਜੇ ਆ ਕਿਹੜਾ ਪਿੰਡ ਆ ਬਾਬਾ ਜੀ?
malwa ਦੇਸ, ਇਹ ਢਿੱਲਵਾਂ ਕਲਾਂ ਜੀ।
ਢਿੱਲਵਾਂ ਕਲਾਂ ਪਿੰਡ ਦੇ ਵਿੱਚ ਆਪਾਂ ਆਏ ਆ। ਤੇ ਆ ਪਹਿਲਾਂ ਤਾਂ ਇਹਨਾਂ ਦੇ ਪਿੰਡ ਦੇਖੋ, ਇਹਨਾਂ ਦੀਆਂ ਗਲੀਆਂ। ਇਹ ਤਿਆਰੀ ਮੈਨੂੰ ਲੱਗਦਾ ਵੀ ਜੇ ਪਿੰਡ ਦੇ ਵਿੱਚ ਨਾ ਪੰਜ ਸੌ ਘਰ ਆ ਤਾਂ ਇੱਕ ਅੱਧਾ ਘਰ ਜਿਹੜਾ ਇਹ ਵੀ ਰੰਗ ਰੁੰਗ ਕਰਾਉਂਦਾ। ਮੈਨੂੰ ਲੱਗਦਾ ਨਹੀਂ ਇਹ ਰੰਗ ਰੁੰਗ ਕਰਾਉਂਦੇ ਆ, ਰੰਗ ਵਾਲੇ ਕੰਮ ਦੇ ਹੱਕ 'ਚ ਹੈ ਨਹੀਂ ਇਹ। ਇੱਧਰ ਰੰਗ ਦੀ ਸੇਲ ਬਹੁਤ ਘੱਟ ਆ, ਹੈਨਾ?
ਨਹੀਂ ਨਹੀਂ ਕਰਾਉਂਦੇ ਆ ਜੀ ਵਿਰਲੇ ਵਿਆਹ ਸ਼ਾਦੀ ਤੇ ਕਿਤੇ।
ਹੈਨਾ ਨਹੀਂ ਕਿੱਥੇ ਤੇ ਤੇ ਮੇਰੇ ਨਾਲ ਹੈ ਬਾਬਾ ਜੀ ਪ੍ਰਿਤਪਾਲ ਸਿੰਘ ਬਰਗਾੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਣਾ ਮੈਨੂੰ ਇਹ ਸੈਰ ਕਰਾਉਂਦੇ ਪਿਆ। ਪਹਿਲਾਂ ਮੈਂ ਇਹਨਾਂ ਨੂੰ ਹੱਸਦਾ ਸੀ, ਮੈਂ ਕਿਹਾ ਤੁਹਾਡੇ ਆਹ ਦੇਖ ਲਓ, ਤੁਸੀਂ ਆਪ ਨਜ਼ਰ ਮਾਰ ਲਓ। ਚਲੋ ਘਰ ਵੱਡੇ ਬਣਾਏ ਆ,
ਪਰ ਇੱਕ ਚੀਜ਼ ਹੈ ਸਾਡੇ, ਹਾਂ ਵੱਡੇ ਬਹੁਤ ਆ ਘਰ, ਘਰ ਵਿਹੜੇ ਬਹੁਤ ਖੁੱਲੇ ਆ ਜੀ ਸਾਡੇ।
ਹਾਂ ਵਿਹੜੇ ਵੀ ਬੜੇ ਖੁੱਲੇ ਆ, ਲੰਬਾਈ ਜਿਹੀ ਬਹੁਤ ਹੈ ਨਾ।
ਮਤਲਬ ਐ ਕਿਰਸ ਜੀ ਨਹੀਂ ਕਰਦੇ। ਹਾਂਜੀ, ਕਿਰਸ ਨਹੀਂ ਕਰਦੇ ਸਾਡੇ ਥਾਂ ਥੂੰ ਵੱਲ ਲੱਗਿਆ, ਕਿਉਂਕਿ ਜਗ੍ਹਾ ਜ਼ਮੀਨਾਂ ਖੁੱਲੀਆਂ ਸਾਡੇ ਸਾਰੇ ਪਾਸੇ ਜੀ।
ਹਾਂ, ਤੇ ਪਰ ਇੱਕ ਗੱਲ ਹੈ ਵੀ ਇਹ ਬਸ ਰੰਗ ਰੁੰਗ ਨਹੀਂ ਹੈ ਕਰਾਉਂਦੇ, ਬਾਕੀ ਸਾਰਾ ਕੁਝ ਲੋਟ। ਜਿੱਦਾਂ ਹੁਣ ਦੇਖੋ ਕਿੱਡਾ ਮਕਾਨ ਬਣਾਇਆ ਉਹ ਸਾਹਮਣੇ, ਉਹ ਬਾਈ ਹੋਣੀ ਜਿਹੜਾ ਬਸ ਰੰਗ ਨਹੀਂ ਕਰਾਇਆ।
ਹੂੰ
ਸਾਡੇ ਵਾਲੇ ਤਾਂ ਜਦ ਤੱਕ ਰੰਗ ਨਹੀਂ ਹੋਇਆ ਉਦੋਂ ਤੱਕ ਮੰਨਦੇ ਨਹੀਂ ਵੀ ਤੁਹਾਡਾ ਘਰ ਤਿਆਰ ਹੋ ਗਿਆ।
ਹੂੰ
ਤੇ ਹੁਣ ਆਪਾਂ ਇੱਥੇ ਚੱਲੇ ਆ, ਇੱਕ ਮਹਾਰਾਜ ਦਾ ਸਥਾਨ ਆ ਤੇ Gurudwara ਸਾਹਿਬ, ਉਧਰ ਆਪਾਂ ਦਰਸ਼ਨ ਕਰਨ ਲਈ ਤੇ ਤੁਹਾਨੂੰ ਵੀ ਕਰ ਕਰਾਉਂਦੇ ਆ। bastarasthan Gurudwara sahib ਇੱਥੇ ਤੇ ਪਿੰਡ ਢਿਲਵਾਂ ਕਲਾਂ।
ਇੱਥੇ ਪਹਿਲੀ ਪਾਤਸ਼ਾਹੀ ਦੇ ਵੀ ਆ ਤੇ ਦਸਵੀਂ ਪਾਤਸ਼ਾਹੀ ਦੇ ਵੀ ਬਸਤਰ ਆ ਜੀ।
ਅੱਛਾ ਜੀ, ਦੋ ਪਾਤਸ਼ਾਹੀਆਂ ਦੇ ਇੱਥੇ ਜਿਹੜੇ ਬਸਤਰ ਪਏ ਨੇ ਤੇ ਆਪ ਵੀ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ।
ਹਾਂਜੀ,
ਤੇ ਦੇਸ਼ ਮਾਲਵੇ ਵਾਲਿਆਂ ਦੇ ਫਿਰਦੇ ਆ ਟਹਿਲਦੇ ਗਲੀਆਂ ਦੇ ਵਿੱਚ ਆ ਜਾਂਦੇ ਬਾਪੂ।
ਆਹ ਚੀਜ਼ ਤੁਹਾਡੇ ਦੁਆਬੇ 'ਚ ਜਾਂ ਮਤਲਬ ਪੁਆਧ 'ਚ ਤਾਂ ਬਿਲਕੁਲ ਵੀ ਹੈ ਨਹੀਂ, ਦੁਆਬੇ 'ਚ ਤਾਂ ਬਿਲਕੁਲ ਵੀ ਹੈ ਨਹੀਂ।
ਹਾਂ, ਸਾਡੇ ਇਲਾਕੇ 'ਚ ਆਹ ਚੀਜ਼ ਨਹੀਂ ਹੈਗੀ ਜਦੋਂ ਤੁਹਾਡਾ ਆਹ ਬੈਠੇ ਆ।
ਜਿੱਦਾਂ ਆਹ ਬਜ਼ੁਰਗ ਬੈਠੇ ਆ ਇੱਥੇ ਸਾਈਕਲ ਤੇ ਕੋਈ ਉਹ
ਹਾਂ, ਘਰਾਂ ਦੇ ਬਾਹਰ ਆ ਤੋਂ ਇੰਨੇ ਇੰਨੇ ਖੁੱਲੇ ਸਾਡੇ ਉਹ ਹੈ ਨਹੀਂ।
ਜੀ ਜੀ ਜੀ।
ਆ ਕਿੱਡੇ ਖੁੱਲਾ ਯਾਰ।
ਇਹ ਚੀਜ਼ਾਂ ਨਹੀਂ ਸਾਡੇ ਹੈਗੀਆਂ। ਤੇ ਹਾਂ ਚਲੋ ਆਪਣੀ ਆਪਣੀ ਜੂਹ ਦਾ ਫਰਕ ਹੈ, ਤੇ ਜਿਹੜੀਆਂ ਸਾਡੇ ਵੱਲ ਆ ਉਹ ਇੱਥੇ ਨਹੀਂ ਹੈ, ਜਿਹੜੀਆਂ ਇੱਥੇ ਆ ਉਹ ਉੱਧਰ ਨਹੀਂ ਹੈ।
ਜੀ ਜੀ
ਗਲੀਆਂ ਗੁਲੀਆਂ ਤੁਹਾਡੀਆਂ, ਘਰ ਘੁਰ, ਇਹਨੇ ਘਰ ਨਾ ਇੱਕ ਚੀਜ਼ ਹੈ ਵੀ ਲੰਬਾਈ 'ਚ ਬੜੇ ਆ ਮਾਲਵੇ ਵਾਲਿਆਂ ਦੇ, ਹੈਨਾ, ਲੰਬੇ ਬਹੁਤ ਹੈ ਤੇ ਕਾਫੀ ਏਰੀਆ ਮੱਲਿਆ ਹੁੰਦਾ ਇਹਨਾਂ ਨੇ।
ਬਿਲਕੁਲ ਜੀ। ਖੁੱਲੇ ਵੀ।
ਬਸਤਰ ਸਥਾਨ ਦਾ ਉਹ ਬੋਰਡ ਲੱਗਿਆ ਵਾ, ਅੱਗੇ ਜਾਣਾ ਸਿੱਧੇ।
ਜੀ ਜੀ।
ਵਾਹ ਜੀ ਵਾਹ, ਪਿੰਡ ਦੀ ਸੈਰ ਕਰ ਲਓ ਬਈ ਜਦ ਤੱਕ ਨਾ। ਢਿਲਵਾਂ ਕਲਾਂ ਪਿੰਡ। ਇੱਧਰ ਉਹ ਲੱਗਿਆ ਬੋਰਡ ਤੇ guru nanak dev ji ਤੇ gurugobindsingh ji ਦੇ bastarasthan.
ਇੱਧਰ ਬੜਾ ਲਓ ਜੀ।
ਹੁਣ ਆਪਾਂ ਅੰਦਰ bastarasthan ਦੇ ਦਰਸ਼ਨ ਕਰਨ ਵਾਸਤੇ ਆਏ ਹਾਂ ਤੇ ਇੱਧਰ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਉਧਰ ਸੁੱਖ ਆਸਣ ਸਾਹਿਬ ਦਾ, ਤੇ ਇੱਥੇ ਜਿਹੜਾ ਹੈ ਕੁਛ ਨਿਸ਼ਾਨੀਆਂ ਮਹਾਰਾਜ ਦੇ ਨਾਲ ਜਿਹੜੀਆਂ ਰਿਲੇਟਡ ਨੇ ਉਹ ਪਈਆਂ ਨੇ। ਤੇ ਬਾਬਾ ਜੀ ਦੱਸਿਓ ਮਾੜਾ ਜਿਹਾ ਜੀ।
ਇਹ ਲਿਖਿਆ ਹੁਆ ਨਾਲ ਨਾਲ ਜੀ।
ਇਹ ਮਾਲਾ ਪਾਤਸ਼ਾਹੀ ਪਹਿਲੇ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਮਾਲਾ ਹੈ ਨਾ ਜੀ।
ਜੀ। ਜੀ ਜੀ।
ਵਾਹ ਜੀ ਵਾਹ। ਤੇ ਪੋਥੀ ਪਾਤਸ਼ਾਹੀ ਪਹਿਲੇ, ਇਹ ਪੋਥੀ ਸਾਹਿਬ ਹੈ।
ਹਾਂਜੀ।
ਤੇ ਇਹਦੇ ਵਿੱਚ ਕਿਹੜੀ ਬਾਣੀ ਉਚਾਰਨ ਕੀਤੀ ਹੋਈ ਕੁਛ ਪਤਾ?
ਇਹ ਇਹ ਮੇਰੇ ਇਹੋ ਜਿਹੇ।
ਇਹ ਹੈ ਨਾ ਪੁੱਛਣਾ ਪੈਣਾ ਇਹਨਾਂ ਨੂੰ।
ਜੀ ਜੀ ਜੀ।
ਸੇਲੀ ਟੋਪੀ ਪਾਤਸ਼ਾਹੀ ਪਹਿਲੀ ਤੇ ਟੋਪਾ ਸਾਹਿਬ ਪਾਤਸ਼ਾਹੀ ਪਹਿਲੀ ਦਾ। ਤੇ ਉੱਧਰ ਕਹਿੰਦੇ ਆ ਥੇਲਾ ਸਾਹਿਬ, ਕਿਆ ਬਾਤ ਹੈ, ਨਾਲ ਜਿਹੜਾ ਹੈ ਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ।
ਮਹਾਰਾਜ ਦਾ ਖਜ਼ਾਨਾ। ਹਾਂਜੀ। ਜੀ ਜੀ ਜੀ।
ਤੇ ਗੋਮੁਖੀਆਂ,
ਜਰਾਬਾਂ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ ਜਰਾਬਾਂ ਹੈ। ਤੇ ਰੂਈ ਵਾਲਾ ਚੋਲਾ ਸਾਹਿਬ, ਉਹ ਮਤਲਬ ਸਿਆਲ 'ਚ ਪਾਉਣ ਵਾਲਾ ਹੋਣਾ ਹੈ। ਉਹ ਬਾਬੇ ਮਿਹਰਬਾਨ ਦੀ ਪੋਥੀ, ਗੋਦੜੀ ਪਾਤਸ਼ਾਹੀ ਪਹਿਲੀ। ਵਾਹ ਜੀ ਵਾਹ। ਤੇ ਇੱਧਰ ਆ ਬਈ ਦਸਤਾਰ ਛੋਟੀ ਅਤੇ ਵੱਡੀ ਪਾਤਸ਼ਾਹੀ ਪਹਿਲੀ, ਅੱਛਾ ਦਸਵੇਂ ਪਾਤਸ਼ਾਹ।
ਦਸਵੀਂ।
ਤੇ ਇਹ ਨਾ ਬਿਰਧ ਹੋ ਗਏ ਕਾਸੀ ਚ ਉਹ ਰੱਖੇ ਹੋਏ ਆ ਨਾ ਲਪੇਟ ਕੇ, ਜਿੱਦਾਂ ਰੂੰ ਹੋ ਗਿਆ ਜਾਂ ਕੁਛ।
ਬਿਰਧ ਹੋ ਗਏ ਨਾ ਜੀ। ਜੀ ਜੀ।
ਆਹ ਅਸਲੀ ਹੈ ਨਾ ਰੰਗ ਇਹਨਾਂ ਦਾ।
ਜੀ ਜੀ ਜੀ।
ਵਾਹ ਜੀ ਵਾਹ। ਤੇ ਚੋਲਾ ਸਾਹਿਬ ਪਾਤਸ਼ਾਹੀ ਦਸਵੀਂ ਦਾ। ਤੇ ਇੱਧਰ ਜੁਰਾਬਾਂ, ਇੱਧਰੋਂ ਦਿਖਾਉਂਦਾ ਤੁਹਾਨੂੰ ਮੈਂ ਜੁਰਾਬਾਂ, ਦੇਖੋ।
ਇੱਥੋਂ ਮਹਾਰਾਜ ਦੇ ਸਰੀਰ ਦਾ ਅੰਦਾਜ਼ਾ ਲਾਇਆ ਜਾ ਸਕਦਾ ਜੀ।
ਸਹੀ ਗੱਲ ਹੈ ਜੀ, ਜੁਰਾਬਾਂ ਹੀ ਜਿਹੜੇ ਦੇਖ ਲਓ ਵੀ ਕਿੱਥੇ ਤੱਕ ਆਪਣਾ ਇਹ ਗੋਡਿਆਂ ਤੱਕ ਤਾਂ ਪੁੱਜਣ ਨਾ ਇਹ, ਹੈ ਨਾ।
ਹਾਂਜੀ ਹਾਂਜੀ।
ਅਗਰ ਆਹ ਪੈਰ ਹੁਣ ਮੰਨਦੇ ਆ, ਹੈ ਨਾ, ਜੇ ਆਹ ਪੈਰ ਹੋਇਆ ਤਾਂ ਗੋਡਿਆਂ ਤੱਕ ਤਾਂ ਪੁੱਜ ਗਿਆ।
ਹੂੰ। ਪਿੰਜਰੀ ਤੱਕ ਆਉਂਦੀ ਸੀਗੀ ਜੀ।
ਬਿਲਕੁਲ। ਤੇ ਗਰਮ ਫਰਗਲ ਤੇ ਉਹ ਕਟਾਰ ਸਾਹਿਬ ਪਾਤਸ਼ਾਹੀ ਦਸਵੀਂ। ਵਾਹ ਜੀ ਵਾਹ, ਇਹ ਸਹੀ ਗੱਲ ਹੈ, ਇੱਥੋਂ ਸਰੀਰ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਜਰਾਬਾਂ ਤੋਂ ਹੀ।
ਹੂੰ। ਬਹੁਤ ਬਲੀ ਸੀਗੇ ਮਹਾਰਾਜ।
ਸਹੀ ਗੱਲ ਹੈ ਯਾਰ।
ਆਹ ਕਢਾਈ ਵਾਲਾ ਚੋਲਾ ਪਾਤਸ਼ਾਹ ਦਾ।
ਹਾਂ, ਕਢਾਈ ਕੀਤੀ ਨਾ ਇਹਦੇ ਪਰ।
ਜੀ।
ਵਾਹ ਜੀ ਵਾਹ। ਇਹਨਾਂ ਦੇ ਰੰਗ ਉਸ ਟਾਈਮ ਦੇ ਉੱਤੇ ਸੁਨਹਿਰੀ ਹੋਣੇ ਆ ਮੇਰੇ।
ਜੀ।
ਇਹ ਚਲੋ ਹੁਣ ਬਿਰਧ ਹੋ ਗਏ ਨੇ ਤਾਂ ਇਹਨਾਂ ਦਾ ਇਹੋ ਜਿਹੇ ਰੰਗ ਹੋ ਗਏ ਨੇ ਤਾਂ।
ਸੁਨਹਿਰੀ ਚੋਲਾ ਹੀ ਪਾਉਂਦੇ ਸੀ ਮਹਾਰਾਜ ਜੀ ਜ਼ਿਆਦਾਤਰ, ਦਸਵੇਂ ਪਾਤਸ਼ਾਹ ਸੁਨਹਿਰੀ ਚੋਲਾ ਹੀ ਪਾਉਂਦੇ ਸੀ।
ਤੇ ਮੈਂ ਤੁਹਾਨੂੰ ਦੱਸਿਆ ਨਾ ਵੀ ਉੱਥੇ ਮਾ ਮਾਈ ਦੇਸਾ ਦੇ ਸਥਾਨ ਦੇ ਉੱਤੇ ਵੀ ਜਿਹੜੇ ਪਏ ਨੇ, ਉਹ ਵੀ ਸੁਨਹਿਰੀ ਰੰਗ ਦੀ ਦਸਤਾਰ ਉਹਨਾਂ ਦੀ। ਤੇ ਇੱਥੇ ਬਾਈ ਜ਼ਰੂਰ ਕਦੇ ਆਏ ਤਾਂ ਗੇੜਾ ਮਾਰਿਓ, ਦਰਸ਼ਨ ਜ਼ਰੂਰ ਕਰਕੇ ਜਾਇਓ। ਢਿਲਵਾਂ ਕਲਾਂ ਪਿੰਡ ਆ ਬਈ, ਬਰਗਾੜੀ ਦੇ ਲਾਗੇ। ਤੇ ਉਹ ਕਟਾਰ ਮਹਾਰਾਜ ਦੀ, ਕਿਆ ਕਮਾਲ ਹੈ ਯਾਰ। ਧੰਨਵਾਦ ਬਾਬਾ ਜੀ ਤੁਹਾਡਾ ਦਰਸ਼ਨ ਕਰਵਾਉਣ ਲਈ, ਹੈ ਨਾ, ਦਰਸ਼ਨ ਕਰਵਾਉਣ ਲਈ ਇਹਨਾਂ ਚੀਜ਼ਾਂ ਦੇ ਉੱਤੇ।
ਗੁਰੂ ਸਾਹਿਬ ਜੀ ਦਾ ਧੰਨਵਾਦ ਜੀ ਮਹਾਰਾਜ ਦੇ। ਹੂੰ।
ਇਹ ਮਹਾਰਾਜ ਦੇ ਬਖਸ਼ਿਸ਼ ਐ ਵੀ ਕਿਸੇ ਮੈਨੂੰ ਨਹੀਂ ਪਤਾ ਸੀ, ਹੁਣ ਅਸੀਂ ਕਦੇ ਆਏ ਇੱਥੋਂ ਮੁੜ ਜਾਣਾ ਸੀ ਆਪਾਂ। ਵਾਹ ਜੀ ਵਾਹ, ਚੜ੍ਹਦੀ ਕਲਾ। ਇੱਕ ਮਿੰਟ। ਤੇ ਇੱਥੇ ਲਿਖਿਆ ਇਤਿਹਾਸ ਦੇ ਮੁਤਾਬਕ gurugobindsingh ji ਜਦੋਂ ਕੋਟ ਕਪੂਰੇ ਕੋਲ ਗਏ ਤੇ ਉੱਥੋਂ ਜਿਹੜਾ ਢਿਲਵਾਂ ਕਲਾਂ ਪਿੰਡ ਆਏ ਜਿੱਥੇ ਅਸੀਂ ਖੜ੍ਹੇ ਹਾਂ, ਤੇ ਇੱਥੇ ਸੋਢੀ ਕੋਲ ਹਜ਼ੂਰ ਦੇ ਦਰਸ਼ਨ ਕਰਨ ਲਈ ਆਇਆ। ਤੇ ਗੁਰੂ ਮਹਾਰਾਜ ਜਿਹੜਾ ਨੀਲਾ ਬਾਣਾ ਪਹਿਨਿਆ ਸੀ ਜਦੋਂ ਮਹਾਰਾਜ ਜਦੋਂ ਉੱਚ ਦੇ ਪੀਰ ਬਣ ਕੇ ਜਿਹੜੇ ਆ ਨਿਕਲੇ ਸੀਗੇ, ਤਾਂ ਉਹ ਇੱਥੇ ਜਿਹੜਾ ਉਹਨਾਂ ਨੇ ਆ ਉਤਾਰ ਕੇ ਅੰਗੀਠਾ ਲਾ ਕੇ ਅਗਨੀ ਭੇਂਟ ਕੀਤਾ। ਤੇ ਉਹਨਾਂ ਨੇ ਤੁਕ ਪੜ੍ਹੀ, ਨੀਲੇ ਵਸਤਰ ਲੈ ਕੱਪੜੇ ਫਾੜੇ, ਤੁਰਕ ਪਠਾਣੀ ਅਮਲ ਗਿਆ। ਭਾਈ ਮਾਨ ਸਿੰਘ ਨੇ ਜਿਹੜਾ ਗੁਰੂ ਜੀ ਤੋਂ ਆਗਿਆ ਲੈ ਕੇ ਇੱਕ ਨੀਲੀ ਲੀਰ ਚੁੱਕ ਕੇ ਕਹਿੰਦੇ ਆਪਣੀ ਪੱਗ 'ਚ ਟੰਗ ਲਈ, ਜਿੱਥੋਂ ਕਹਿੰਦੇ ਨਿਹੰਗ ਸਿੰਘਾਂ ਦੇ ਫਰਲੇ ਦਾ ਜਨਮ ਹੋਇਆ। ਤੇ ਗੁਰੂ ਜੀ ਨੇ ਖੁਸ਼ ਹੋ ਕੇ ਪੁਰਾਣੇ ਬਸਤਰ ਸੋਢੀ ਕੋਲ ਨੂੰ ਦੇ ਦਿੱਤੇ ਤੇ ਅੱਜ ਵੀ ਸੋਢੀ ਬੰਸ ਕੋਲ ਪਏ ਨੇ। ਤੇ ਕਿਹੜਾ ਕਹਿੰਦਾ ਨਿਹੰਗ ਸਿੰਘਾਂ ਦੇ ਜਿਹੜਾ ਫਰਲਾ ਹੈ, ਜਿਹੜਾ ਆਪਣੇ ਮਹਾਕਾਲ ਨੂੰ ਮਿਲਦਾ ਜਾਂ ਜਥੇਦਾਰ ਨੂੰ ਮਿਲਦਾ ਹੈ, ਉਹਦਾ ਜਿਹੜਾ ਮਤਲਬ ਕਿ ਲਾ ਲਓ ਵੀ ਸ਼ੁਰੂਆਤ ਇੱਥੋਂ ਹੋਈ ਸੀ, ਇਹ ਅਸਥਾਨ ਤੋਂ। ਇੱਥੋਂ ਜਿਹੜਾ ਭਾਈ ਮਾਨ ਸਿੰਘ ਜੀ ਨੇ ਚੁੱਕ ਕੇ ਜਿਹੜਾ ਨੀਲੀ ਇੱਕ ਲੀਰ ਜਿਹੜੀ ਉਹ ਆਪਣੀ ਦਸਤਾਰ 'ਤੇ ਸਜਾਈ ਸੀ। ਆ ਤੁਸੀਂ ਤਸਵੀਰ 'ਚ ਵੀ ਦੇਖ ਸਕਦੇ ਆ, ਇੱਥੋਂ ਸ਼ੁਰੂਆਤ ਹੋਈ ਸੀ। ਤੇ ਇਹ ਤੁਸੀਂ ਇੱਕ ਨੀਲੇ ਰੰਗ ਦੀ ਹੋਰ ਗੱਲ ਸੁਣਾਉਂਦੇ ਸੀਗੇ, ਮੈਨੂੰ ਦੱਸਿਓ ਮਾੜਾ ਜਿਹਾ। ਆ ਜਾਓ ਅੱਗੇ ਆ ਜਾਓ।
ਜਿਹੜਾ ਨੀਲਾ ਬਸਤਰ ਆ ਨਾ ਜੀ, ਨੀਲੇ ਰੰਗ ਆ, ਉਹ ਅਸਲ ਦੇ ਵਿੱਚ ਸਹੀ ਮੁਸਲਮਾਨਾਂ ਦਾ ਰੰਗ ਆ।
ਹਾਂਜੀ।
ਮੁਸਲਮਾਨ ਪੀਰ ਜਿਹੜੇ ਉਹ ਨੀਲਾ ਰੰਗ ਪਾਉਂਦੇ ਆ।
ਤੇ ਉਦੋਂ ਪਾਉਂਦੇ ਸੀਗੇ।
ਇਹਦਾ ਪ੍ਰਮਾਣ ਕਿਆ ਹੈ?
ਤੇ ਪ੍ਰਮਾਣ ਜਦੋਂ ਜਦੋਂ ਸਤਿਗੁਰੂ ਸਾਹਿਬ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਗਏ ਆ ਮੱਕੇ, ਤੇ ਕਾਜੀ ਰੁਕਨਦੀਨ ਨੇ ਜਦੋਂ ਮੱਕਾ ਘੁਮਾਇਆ ਮਹਾਰਾਜ ਜੀਆਂ ਨੇ, ਹੈ ਨਾ, ਤੇ ਉੱਥੇ ਕਿਹਾ ਸੀਗਾ ਮਹਾਰਾਜ ਨੂੰ ਵੀ ਤੁਸੀਂ ਪੂਰਨ ਅਕਾਲ ਪੁਰਖ ਦਾ ਰੂਪ ਆ, ਤੁਸੀਂ ਪਰਵਰਦਿਗਾਰ ਆ, ਤੇ ਤੁਸੀਂ ਨਾ ਵੀ ਸਾਡੇ ਧਰਮ ਦੇ ਪੈਗੰਬਰ ਕਹਾਓ ਨੀਲਾ ਬਾਣਾ ਪਾ ਕੇ।
ਹਾਂਜੀ, ਠੀਕ ਹੈ ਜੀ।
ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਸਮਾਂ ਆਊਗਾ ਤੁਹਾਡੇ ਧਰਮ ਦੇ ਪੀਰ ਵੀ ਕਹਾਵਾਂਗੇ। ਤੇ ਜਦੋਂ ਫਿਰ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਨਿਕਲੇ ਸਤਿਗੁਰੂ, ਤੇ ਉਹ ਪੀਰ ਕਹਾਇਆ ਮਹਾਰਾਜ ਨੇ। ਉਹ ਹਾਂਜੀ, ਬਚਨ ਕੀਤਾ ਸੀ ਸਤਿਗੁਰਾਂ ਨੇ।
ਦੇਖੋ ਵਰਤਾਰੇ ਹੈ ਨਾ, ਪਹਿਲੀ ਪਾਤਸ਼ਾਹੀ ਤੋਂ ਲੈ ਕੇ।
ਫਿਰ ਨੀਲੇ ਬਾਣੇ ਦੀ ਜਿਹੜੀ ਗੱਲ ਹੈ ਨਾ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਦੋਂ ਬਚਨ ਕੀਤਾ ਸੀ ਵੀ ਨੀਲਾ ਬਾਣਾ ਪਾ ਕੇ ਅਸੀਂ ਦਿੱਲੀ ਦੇ ਤਖਤ ਤੇ ਬੈਠਾਂਗੇ ਖਾਲਸੇ ਦੇ ਰੂਪ ਦੇ ਵਿੱਚ।
ਅੱਛਾ ਜੀ, ਉਦੋਂ ਦੇ ਵਚਨ ਹੋਏ ਹੈ।
ਹਾਂਜੀ ਹਾਂਜੀ, ਇਹ ਆਪਾਂ ਨੂੰ ਕਰਨੀ ਨਾਮੇ ਦੇ ਵਿੱਚ ਸਤਿਗੁਰਾਂ ਦੇ ਪ੍ਰਮਾਣ ਮਿਲਦੇ ਆ ਜੀ ਇਹਨਾਂ ਗੱਲਾਂ ਦੇ। ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ ਵੀ, ਕਰਨੀ ਨਾਮਾ ਦੇ ਬਚਨ ਹੈ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕੀਤੇ ਇਹ।
ਹਾਂ, ਇਹ ਵੀ ਗੱਲ ਸਾਡੇ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਜਿਹੜਾ ਰਾਜ ਕਰੇਗਾ ਖਾਲਸਾ ਵੀ ਉਹ ਗੁਰੂ ਨਾਨਕ ਪਾ ਇਹ ਸੋਚਦੇ ਵੀ ਗੁਰੂ ਦਸਵੇਂ ਪਾਤਸ਼ਾਹ ਦੇ ਹੈ।
ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਬਚਨ ਆ ਜੀ। ਜੀ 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 ਉਦੋਂ ਜਿਹੜਾ ਸਿੱਖਾਂ ਦਾ ਰੰਗ ਆ, ਸਹੀ ਸਿੱਖਾਂ ਦਾ ਰੰਗ ਆ ਜਿਹੜਾ, ਉਹ ਜਿਹਨੂੰ ਆਪਾਂ ਕੇਸਰੀ ਰੰਗ ਕਹਿੰਦੇ ਆ, ਸੁਨਹਿਰੀ, ਉਹ ਰੰਗ ਆ ਸਿੱਖਾਂ ਦਾ ਸਹੀ।
ਹਾਂਜੀ,
ਤੇ ਪਰ ਇਹ ਸਤਿਗੁਰਾਂ ਨੇ ਪ੍ਰਮਾਣ ਮਤਲਬ ਪਰ ਕਿੱਦਾਂ ਕਹਿ ਲਈਏ, ਪ੍ਰਮਾਣ ਕਰ ਲਿਆ ਇਹ ਰੰਗ, ਤੇ ਇਹ ਸਾਨੂੰ ਬਖਸ਼ਤਾ ਵੀ ਨੀਲੀਆਂ ਫੌਜਾਂ ਹੀ ਮਹਾਰਾਜ ਨੇ ਸਾਨੂੰ ਵਰਦਾਨ ਦੇ ਦਿੱਤਾ ਖੁਸ਼ ਹੋ ਕੇ।
ਠੀਕ ਹੈ। ਉਹ ਖੁਸ਼ ਹੋ ਕੇ ਜਾਂ ਲਾ ਲਓ ਜਾਂ ਮਹਾਰਾਜ ਪ੍ਰਸੰਨ ਸੀਗੇ ਜੋ ਉਹਨਾਂ ਦਾ ਵਰਤਾਰਾ ਸੀ।
ਹਾਂਜੀ ਜੀ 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 ਜੀ।
ਤੇ
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਵਚਨ ਕੀਤਾ, ਕਹਿੰਦੇ ਨੀਲਾ ਬਾਣਾ ਪਾ ਕੇ ਉੱਥੇ ਬੈਠਾਂਗੇ ਦਿੱਲੀ ਦੇ ਤਖਤ ਤੇ, ਖਾਲਸੇ ਦੇ ਰੂਪ ਦੇ ਵਿੱਚ ਖਾਲਸਾ ਰਾਜ ਕਰੇਗਾ।
ਉਹ ਦੇਖੋ ਪਹਿਲੇ ਪਾਤਸ਼ਾਹ ਨੇ ਕਦੋਂ ਦਾ ਕੀਤਾ ਸੀ, ਮੱਕੇ ਤੋਂ, ਤੇ ਉਹ ਵਰਤਾਰੇ ਜਾ ਕੇ ਪੂਰੇ ਹੋਏ ਜਦੋਂ ਮਹਾਰਾਜ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਚੋਂ ਨਿਕਲੇ ਆ।
ਜੀ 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 ਜੀ। ਤੇ ਮਹਾਰਾਜ ਕਹਿੰਦੇ ਵੀ ਜਿਹੜੇ ਪਰਬਤ ਆ ਨਾ, ਉਹ ਅੰਨ ਧਨ ਦੇਣਗੇ, ਲਾਲ ਦੇਣਗੇ, ਹੀਰੇ ਮੋਤੀ ਪਰਬਤਾਂ ਤੋਂ ਪ੍ਰਗਟ ਹੋਣੇ ਆ, ਵੀ ਇਹੋ ਜਿਹਾ ਰਾਜ ਆਊਗਾ ਖਾਲਸੇ ਦਾ।
ਵਾਹ ਜੀ ਵਾਹ, ਇਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਆ।
ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ।
ਨਹੀਂ, ਮਤਲਬ ਕਿ ਮੈਂ ਹੁਣ ਚਲੋ ਇੱਥੇ ਗੱਲ ਛਿੜੀ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਆਹੀ ਲੱਗਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੀ ਮਤਲਬ ਕਿ ਉਹ ਉਹਦੀ ਬਾਣੀ ਦੂਜੀ ਹੈ, ਮਤਲਬ ਕਿ ਲਾ ਲਓ ਵੀ ਸਹਿਜ ਵਾਲੀ ਹੈ ਜਾਂ ਪਰ ਪਰ
ਨਹੀਂ, ਜਿੰਨੇ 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 ਦਿੱਤੇ ਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਚੱਲੇ, ਕੋਈ ਚੱਲਿਆ ਹੀ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਦਾ ਬੜਾ ਮਤਲਬ ਉਹਨਾਂ ਦਾ ਬਾਣੀ ਦਾ ਪ੍ਰਤਾਪ ਆ ਜਿਹੜਾ, ਉਹ ਮਹਿੰਗੀ ਬਾਣੀ ਆ ਨਾ, ਮਤਲਬ ਉਹਨਾਂ ਦੀ ਵੀਰ ਰਸੀ ਬਾਣੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬਹੁਤ ਆ।
ਹਾਂ ਬ- ਹਾਂ, ਸਹੀ ਗੱਲ ਹੈ। ਉਹ ਬਾਬਰ ਨੂੰ ਜਾਬਰ ਮਹਾਰਾਜ ਨੇ ਉੱਥੇ ਕਹਿਤਾ ਸੀ ਬਾਣੀ 'ਚ ਹੀ।
ਜੀ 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 ਜੀ। ਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਰੇ ਕਹਿੰਦੇ ਆ ਵੀ ਇਹ ਗਰਮ ਚੱਲੇ ਆ, ਤੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂ ਹਾਂ, ਇਹ ਗੱਲ ਸੁਣੀ ਜਾਂਦੀ ਹੈ ਮਿੱਤਰ ਪਿਆਰੇ ਨੂੰ।
ਹਾਂ, ਸਾਚ ਕਹੋ ਸੁਣ ਲਿਓ ਸਭ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹਨਾ।
ਉਹ ਅਸੀਂ ਇੱਕ ਇਮੇਜ ਹੀ ਬਣਾ ਲੈਂਦੇ ਹਾਂ ਵੀ ਜਿਹਨਾਂ ਦੇ ਕੋਲ ਕਿਰਪਾਨ ਹੈ ਉਹ ਗਰਮ ਨੇ।
ਹਾਂ, ਨਹੀਂ, ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਅਸਲ 'ਚ ਨਾ ਇਹ ਸਾਡੇ ਚਿੱਤਰਕਾਰਾਂ ਨੇ ਪ੍ਰਚਲਿਤ ਕੀਤਾ ਸਾਡੇ 'ਚ ਨਾ, ਸਾਡੇ ਦਿਮਾਗ 'ਚ ਇਹੋ ਜਿਹੀਆਂ ਉਹ ਬਣਾਤੀਆਂ। ਜੇ ਇਤਿਹਾਸ ਨੂੰ ਪੜ੍ਹੀਏ ਤੇ ਪਤਾ ਲੱਗਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸ਼ਸਤਰਧਾਰੀ ਸੀਗੇ। ਮਹਾਰਾਜ ਆਪਣੇ ਕਮਰ ਕਸੇ 'ਚ ਕਟਾਰ ਰੱਖਦੇ ਸੀਗੇ, ਮਹਾਰਾਜ ਹੱਥ ਦੇ ਵਿੱਚ ਸੋਟਾ ਰੱਖਦੇ ਸੀਗੇ ਗੁਰੂ ਨਾਨਕ ਦੇਵ ਮਹਾਰਾਜ।
ਅੱਛਾ ਜੀ, ਵਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ।
ਸਹੀ ਆ।
ਕਟਾਰ ਰੱਖਦੇ ਸੀ, ਸੋਟਾ ਰੱਖਦੇ ਸੀਗੇ, ਸ਼ਸਤਰਧਾਰੀ ਸੀ ਮਹਾਰਾਜ।
ਨਹੀਂ, ਇਹ ਚਲੋ ਸਾਨੂੰ ਦਿਖਾਇਆ ਨਹੀਂ ਜਾਂ ਸਾਡੇ ਤਸਵੀਰਾਂ ਦਿਮਾਗ 'ਚ ਉਹ ਬਿਠਾਤੀਆਂ ਗਈਆਂ।
ਫਿਰ ਆਪਾਂ ਜਿਹੜੀ ਗੱਲ ਕੱਲ੍ਹ ਕਰਦੇ ਸੀਗੇ ਵੀ ਤਸਵੀਰਾਂ ਦੀ ਤਾਂ ਮੁਹਤਾਜ ਨਹੀਂ ਨਾ ਸਿੱਖ ਕੌਮ, ਸਾਖੀਆਂ ਤੋਂ ਸਮਝ ਲੱਗ ਸਕਦੀ ਆ, ਅਸੀਂ ਇਮੇਜਿਨ ਕਰ ਸਕਦੇ ਹਾਂ ਮਤਲਬ, ਤੇ ਉਹਨੂੰ ਪੇ ਸਾਹਮਣੇ ਨਹੀਂ ਪੇਸ਼ ਕਰ ਸਕਦੇ, ਉਹ ਕੋਈ ਨਾ ਕੋਈ ਕਮੀ ਰਹੂਗੀ ਫਿਰ।
ਹਾਂ, ਫਿਲਮਾਂ ਦਾ। ਹਾਂ, ਉਹ ਚੀਜ਼ ਫਿਰ ਉਹ ਖੁੱਲ।
ਜਿਹੜੀਆਂ ਚੀਜ਼ਾਂ ਤੋਂ ਮਹਾਰਾਜ ਨੇ ਸਾਨੂੰ ਦੂਰ ਕੀਤਾ, ਉਹਨਾਂ ਚੀਜ਼ਾਂ 'ਚ ਤਾਂ ਫਿਰ ਅਸੀਂ ਫਸ ਗਏ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਕਿਆ ਬਾਤ ਹੈ। ਨਹੀਂ, ਆਹ ਵੱਡੀ ਗੱਲ ਹੈ।
ਦੇਖੋ, ਗੁਰੂ ਸਾਹਿਬ ਵੇਲੇ ਵੀ ਕਿੱਡੇ ਕਿੱਡੇ ਚਿੱਤਰਕਾਰ ਸੀਗੇ, ਬਹੁਤ ਵੱਡੇ ਵੱਡੇ ਚਿੱਤਰਕਾਰ ਸੀਗੇ ਉਸ ਵਕਤ।
ਹਾਂਜੀ।
ਕੀ ਸੱਚੇ ਪਾਤਸ਼ਾਹ ਨੇ ਜੇ ਆਪਦੀਆਂ ਕੋਈ ਇਹੋ ਜਿਹੀਆਂ ਤਸਵੀਰਾਂ ਛੱਡ ਕੇ ਜਾਣੀਆਂ ਹੁੰਦੀਆਂ ਤੇ ਮਹਾਰਾਜ ਬਣਵਾ ਨਹੀਂ ਸਕਦੇ ਸੀਗੇ? ਕੋਈ ਸਿੱਖ ਆ ਕੇ ਬਣਾ ਨਹੀਂ ਸੀ ਸਕਦਾ?
ਹੂੰ।
ਉਦੋਂ ਵੀ ਕਲਾ ਤਾਂ ਸੀਗੀ, ਕਲਾ ਤਾਂ ਕਲਾ ਤਾਂ ਧੁਰ ਤੋਂ ਹੀ ਆ ਨਾ।
ਬਥੇਰੇ ਸੀਗੇ। ਬਿਲਕੁਲ।
ਤੇ ਉਹ ਇਸ ਤਰ੍ਹਾਂ ਦਾ ਉਹ ਹੁੰਦਾ ਵਾ ਜੀ, ਮਤਲਬ ਮਹਾਰਾਜ ਚਾਹੁੰਦੇ ਨਹੀਂ ਸੀਗੇ ਵੀ ਸਿੱਖ ਇਹਨਾਂ ਚੀਜ਼ਾਂ 'ਚ ਫਸਣ।
ਪਰ ਅਸੀਂ ਘੁੰਮ ਘੁਮਾ ਕੇ ਉੱਥੇ ਆ ਗਏ।
ਅਸੀਂ ਘੁੰਮ ਘੁਮਾ ਕੇ ਉੱਥੇ ਹੀ ਆ। ਜੇ ਸਿੱਖਾਂ ਨੂੰ ਇਸੇ ਗੱਲਾਂ 'ਚ ਫਸਾਉਣਾ ਹੁੰਦਾ, ਫਿਰ ਜਿਹੜੀ ਇਹ ਗੁਰਤਾ ਗੱਦੀ ਸੀਗੀ ਇਹ ਵੀ ਵੰਸ਼ਜ ਤੌਰ 'ਤੇ ਹੁੰਦੀ ਜਾਂ ਸਰੀਰਕ ਰੂਪ 'ਚ ਵਿੱਚ ਸੱਚੇ ਮਹਾਰਾਜ ਨੇ ਉਹ ਕਰਨਾ ਸੀਗਾ, ਹਨਾ। ਪਰ ਇਹ ਸ਼ਬਦ ਗੁਰੂ ਨੂੰ ਕਿਉਂ ਦੇ ਕੇ ਗਏ?
ਹੂੰ।
ਅਖੀਰ ਇੱਥੇ ਹੀ ਆ,
ਐਟ the and point ਆਹੀ ਹੈ।
ਐਂਡ ਪੁਆਇੰਟ ਇਹੀ ਆ। ਸ਼ੁਰੂ ਵੀ ਇੱਕ ਓਂਕਾਰ ਤੋਂ ਆ ਤੇ ਅਖੀਰ ਵੀ ਸ਼ਬਦ ਤੇ ਆ।
ਕਿਆ ਬਾਤ ਹੈ, ਵਾਹ ਜੀ। ਤੇ ਇਹ ਵੱਡੀ ਗੱਲ ਹੈ ਯਾਰ, ਮੈਨੂੰ ਇਹ ਰੰਗ ਤਾਂ ਇਹ ਕੁਛ ਗੱਲਾਂ ਨਵੀਆਂ ਪਤਾ ਲੱਗੀਆਂ ਤੁਹਾਡੇ ਨਾਲ ਰਹਿ ਕੇ।
ਜੀ ਜੀ।
ਤੇ ਆਹ ਸਥਾਨ ਆ ਬਈ, ਜ਼ਰੂਰ ਆਇਓ। ਮੈਨੂੰ ਮਾੜਾ ਇਹ ਦੱਸ ਦਿਓ ਕਿੱਥੇ ਕੁ ਜੇ ਕਿਸੇ ਨੇ ਆਉਣਾ ਹੋਵੇ ਉੱਧਰ ਸਾਡੇ ਵਾਲੇ ਪਾਸਿਓਂ।
ਇਹ ਜੀ ਕੋਟਕਪੂਰਾ ਤੋਂ ਜਦੋਂ ਆਪਾਂ ਬਰਗਾੜੀ ਨੂੰ ਜਾਂਦੇ ਹਾਂ ਤੇ ਕੋਟਕਪੂਰਾ ਤੋਂ ਨਾਲ ਹੀ ਮਤਲਬ ਤਿੰਨ ਚਾਰ ਪੰਜ ਕਿਲੋਮੀਟਰ ਵਾਟ ਦੇ ਘੇਰੇ ਦੇ ਵਿੱਚ ਪਿੰਡ ਆਉਂਦਾ ਢਿੱਲਵਾਂ ਕਲਾਂ, ਤੇ ਉਹ ਢਿੱਲਵਾਂ ਕਲਾਂ ਦੇ ਵਿੱਚ ਇਹ bastarasthan ਬਣਿਆ ਵਾ ਮਹਾਰਾਜ ਜੀ ਦਾ।
ਹੂੰ।
ਇੱਕ Gurudwara ਸਾਹਿਬ ਗੋਦਾਵਰੀ ਸਰ ਸਾਹਿਬ, ਛੋਟੇ ਹਜ਼ੂਰ ਸਾਹਿਬ ਦਾ ਨਾਮ ਵੀ ਦਿੱਤਾ ਗਿਆ ਜੀ ਉਹਨੂੰ।
ਠੀਕ ਹੈ ਜੀ।
ਗੋਦਾਵਰੀ ਨਦੀ ਵੱਜਦੀ ਹੈ ਨਾ, ਮਹਾਰਾਜ ਕਹਿੰਦੇ ਜਿਹੜਾ ਉੱਥੇ ਨਹੀਂ ਜਾ ਸਕਦਾ, ਇੱਥੇ ਸਰੋਵਰ ਬਣਿਆ ਵਾ ਮਹਾਰਾਜ ਜੀਆਂ ਦਾ, ਵੀ ਇੱਥੇ ਦਰਸ਼ਨ ਇਸ਼ਨਾਨ ਕਰੇ ਤੇ ਉੱਥੋਂ ਦਾ ਫਲ ਮਿਲਦਾ ਵਾ, ਐਡਾ ਪ੍ਰਤਾਪ ਆ।
ਅੱਛਾ। ਹਾਂਜੀ। ਵਾਹ ਜੀ ਵਾਹ। ਇਹ ਮਤਲਬ ਕਿ ਕੋਟਕਪੂਰੇ ਤੋਂ ਬਰਗਾੜੀ ਰੋਡ ਦੇ ਉੱਤੇ ਪਿੰਡ ਆ ਢਿੱਲਵਾਂ ਕਲਾਂ।
ਜੀ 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 ਜੀ।
ਤੇ ਜ਼ਰੂਰ ਬਾਈ ਇੱਧਰ ਕੋਈ ਆਇਆ ਤਾਂ ਦਰਸ਼ਨ ਕਰਕੇ ਜਾਇਓ ਕਦੇ ਵੀ।
ਇਹ ਮਾਲਵੇ ਏਰੀਏ ਨੂੰ ਬਖਸ਼ ਕੀਤੀ ਸਤਿਗੁਰਾਂ ਨੇ। ਇੱਧਰ ਜਿਹੜੇ ਲੋਕ ਸੀ ਨਾ ਜੀ, ਧਾੜਵੀ ਲੋਕ ਸੀਗੇ, ਲੁੱਟਾਂ ਖੋਹਾਂ ਕਰਨ ਵਾਲੇ, ਮਤਲਬ ਇੱਕ ਦੂਜੇ ਤੇ ਹਮਲਾ ਕਰਨਾ, ਉਹਦੀਆਂ ਗਾਵਾਂ ਮੱਝਾਂ ਖੋਹ ਲਿਆਂਦੀਆਂ, ਉਹਦੇ ਤੇ ਕਬਜ਼ਾ ਕਰ, ਆਪਸ 'ਚ ਚੱਲਦਾ ਸੀਗਾ ਇਹ।
ਹਾਂਜੀ। ਆਪਸ 'ਚ ਹੀ। ਹਾਂ।
ਤੇ ਪਹਿਲਾਂ ਇੱਧਰ ਭੁੱਲਰਾਂ ਦਾ ਜ਼ਿਆਦਾ ਉਹ ਸੀਗਾ ਜੀ ਪ੍ਰਭਾਵ ਸੀਗਾ, ਭੁੱਲਰ ਜ਼ਿਆਦਾ ਮਤਲਬ ਕਰਦੇ ਸੀਗੇ ਹਨਾ ਆਮ ਲੋਕਾਂ ਦੇ ਨਾਲ, ਤੇ ਉਹ ਇੱਕ ਦੂਜੇ ਨਾਲ ਲੜਦੇ ਝਗੜਦੇ ਰਹਿੰਦੇ ਸੀਗੇ।
ਪ੍ਰਭਾਵ। ਹਾਂ।
ਤੇ ਜਦੋਂ ਦਸਵੇਂ ਪਾਤਸ਼ਾਹ ਆਪਣੇ ਪਿੰਡ ਗਏ ਆ ਬਰਗਾੜੀ, ਤੇ ਉੱਥੇ ਮਹਾਰਾਜ ਨੇ ਵਰ ਦਿੱਤਾ ਵੀ ਇਹਨਾਂ ਨੇ ਹੁਣ ਸਾਡੀ ਟਹਿਲ ਸੇਵਾ ਕੀਤੀ ਹੈ ਤੇ ਸੁਖੀ ਵਸਣਗੇ, ਧਾੜਵੀ ਲੋਕ ਆ।
ਹਾਂਜੀ।
ਤੇ ਕਿਉਂਕਿ ਉੱਥੇ ਸਿੱਖਾਂ ਨੇ ਸਵਾਲ ਕੀਤੇ, ਮਹਾਰਾਜ ਬੜੇ ਰੁੱਖੇ ਜਿਹੇ ਆ, ਬੜੇ ਰੁੱਖੇ ਬੋਲਦੇ ਆ ਇਹ।
ਹਾਂ। ਹੂੰ।
ਮਹਾਰਾਜ ਕਹਿੰਦੇ ਵੀ ਇਹ ਈਨ ਨਹੀਂ ਮੰਨਦੇ ਕਿਸੇ ਦੀ, ਧਾੜਵੀ ਲੋਕ ਆ, ਗੈਰਤਮੰਦ ਲੋਕ ਆ, ਪਰ ਹੁਣ ਇਹ ਪਿਆਰ ਨਾਲ ਰਹਿਣਗੇ, ਰਲ ਮਿਲ ਕੇ ਰਹਿਣਗੇ, ਫਸਲ ਬਾੜੀਆਂ ਹੋਣਗੀਆਂ, ਵੀ ਇਹਨਾਂ ਨੇ ਟਹਿਲ ਸੇਵਾ ਕੀਤੀ ਹੈ, ਇਹ ਫਲ ਮਿਲਿਆ ਸਾਨੂੰ ਮਾਲਵੇ ਨੂੰ ਵੀ।
ਬਿਲਕੁਲ। ਹੂੰ। ਕਿਆ ਬਾਤ ਹੈ। ਮਹਾਰਾਜ ਦਾ ਤਾਂ ਕਹਿੰਦੇ ਹੁੰਦੇ ਕੀਤਾ ਉਂਗਲੀ ਦਾ ਇਸ਼ਾਰਾ ਮਾਰਨੀ ਹੈ ਤੁਹਾਨੂੰ ਤਾਂ ਫੇਰ ਮਹਾਰਾਜ ਨੇ ਐਡੇ ਬਚਨ ਕੀਤੇ।
ਜੀ ਜੀ ਜੀ। ਤਿੰਨ ਤਿੰਨ ਦਿਨ ਰਹੇ ਮਹਾਰਾਜ ਆਪਣੇ ਨਗਰ ਬਰਗਾੜੀ।
ਬਰਗਾੜੀ ਹੈ ਨਾ।
ਹਾਂਜੀ।
ਤੇ ਬਰਗਾੜੀ ਵੀਰ ਹੋਣਾਂ ਦਾ ਜਿਹੜਾ ਪਿੰਡ ਵੀ ਆ, ਕਸਬਾ ਹੀ ਲਾ ਲਓ ਇੱਕ ਤਰ੍ਹਾਂ ਦਾ।
ਕਸਬਾ ਜੀ, ਕਸਬਾ ਜੀ।
ਕਿੰਨੀ ਦਾ ਵੋਟ ਹੀ ਆ ਉਹਦੀ? ਕਿੰਨੀ ਕਿੰਨੀ ਵੋਟ ਹੈ?
ਵੀਹ ਹਜ਼ਾਰ ਦੇ ਕਰੀਬ ਜੀ।
ਵੀਹ ਹਜ਼ਾਰ ਤਾਂ ਵੋਟ ਹੀ ਇੱਕ ਤੁਰਦਾ ਫਿਰਦਾ ਸ਼ਹਿਰ ਲਾ ਲਓ। ਤੇ ਆ ਭੁੱਲ ਯਾਦਾਂ ਵੀਰ ਸੋਢੀ, ਦਇਆ ਸਿੰਘ ਸੁਪੁੱਤਰ ਸੋਢੀ ਮੱਲ ਸਿੰਘ। ਤੇ ਆਹ ਪਿੱਛੇ ਇਹਨਾਂ ਦੇ ਰਿਹਾਇਸ਼ ਵੀ ਹੈ ਤੇ ਇੱਕ ਘਰ 'ਚ ਹੀ ਆ ਇਹ। ਤੇ ਜ਼ਰੂਰ ਕਦੇ ਗੇੜਾ ਲੱਗਿਆ ਤਾਂ ਮਾਰਿਓ ਇੱਥੇ ਬਈ, ਦਰਸ਼ਨ ਜ਼ਰੂਰ ਕਰਕੇ ਜਾਇਓ। ਬਾਬਾ ਜੀ ਧੰਨਵਾਦ ਜੀ ਤੁਹਾਡਾ ਵੀ ਸਾਨੂੰ ਦਰਸ਼ਨ ਕਰਵਾਉਣ ਲਈ।
ਧੰਨਵਾਦ ਤੁਹਾਡਾ ਜੀ, ਮਹਾਰਾਜ ਜੀ।
ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।